ਰੂਹ ਖੁਸ਼ਕ ਥਲਾਂ ਜਿਉਂ ਹੋਈ, ਜਿੰਦ ਪਿਆਰ ਦਾ ਮੰਗੇ ਪਾਣੀ। ਹੇ ਪਾਕ ਮੁਹੱਬਤਾਂ ਵਾਲੇ, ਤੇਰੀ ਰਹਿਮਤ ਜੀਵੇ ਪ੍ਰਾਣੀ।
ਤੂੰ ਸਭ ਸਾਗਰ ਰਸ ਭਰਿਆ, ਵਾਹ ਸਿਦਕਾਂ ਦੇ ਵਣਜਾਰੇ, ਹਰੀ ਮੁਰਾਰੇ। ਕਿਰਪਾ ਨਿਧਿ ਠਾਕੁਰ ਮੇਰੇ, ਬਖ਼ਸ਼ਿਸ਼ ਦੇ ਖੋਲ੍ਹ ਭੰਡਾਰੇ, ਦੇਹੋ ਦੀਦਾਰੇ।
ਓ ਚੇਟਕ ਜਿਹੀ ਦਿਲ ਨੂੰ ਲੱਗ ਗਈ, ਰਹਿ ਨੀਰ ਲੋਚਣੋਂ ਵਹਿੰਦਾ। ਚੇਟਕ ਜਿਹੀ ਦਿਲ ਨੂੰ ਲੱਗ ਗਈ, ਰਹੇ ਨੀਰ ਲੋਚਣੋਂ ਵਹਿੰਦਾ। ਨੈਣਾਂ ਚੋਂ ਨਿੰਦਰਾ ਮੁੱਕ ਗਈ, ਤਨ ਬਿਰਹੋਂ ਚੋਟਾਂ ਸਹਿੰਦਾ।
ਜਿਉ ਤਾਰਿਆ ਲਾਲੋ ਸੈਦਾ, ਕਈ ਠੱਗ ਚੋਰ ਬਰਿਆਰੇ ਗਲ ਲਾ ਤਾਰੇ। ਕਿਰਪਾ ਨਿਧਿ ਠਾਕੁਰ ਮੇਰੇ, ਬਖ਼ਸ਼ਿਸ਼ ਦੇ ਖੋਲ੍ਹ ਭੰਡਾਰੇ, ਦੇਹੋ ਦੀਦਾਰੇ।
ਹਾਂ ਮੰਗਦਾ ਖੈਰ ਅਨਾੜੀ, ਨਹੀਂ ਵੱਲ ਮੰਗਣ ਦਾ ਆਉਂਦਾ। ਹਰ ਹਰਫੇ ਗਲਤੀ ਹੋਵੇ, ਨਹੀਂ ਪਤਾ ਕਿਵੇਂ ਤੁਧ ਭਾਉਂਦਾ।
ਨਾ ਗਿਣਤੀ ਮਿਣਤੀ ਜਾਣਾ, ਨਾ ਤੋਲ ਤੁਕਾਂਤ ਵਿਚਾਰੇ, ਹੌਲੇ ਭਾਰੇ। ਕਿਰਪਾ ਨਿਧਿ ਠਾਕੁਰ ਮੇਰੇ, ਬਖ਼ਸ਼ਿਸ਼ ਦੇ ਖੋਲ੍ਹ ਭੰਡਾਰੇ, ਦੇਹੋ ਦੀਦਾਰੇ।
ਓ ਦਿਲ ਚਾਹੁੰਦਾ ਦਰਸ਼ ਦਿਆਲੂ, ਦਿਲ ਚਾਹੁੰਦਾ ਦਰਸ਼ ਦਿਆਲੂ, ਪਰ ਰਾਹ ਖਹਿੜਾ ਨਹੀਂ ਸੁਝਦਾ। ਮਿਲਿਆਂ ਬਿਨ ਸ਼ਾਂਤ ਨਾ ਹੋਵੇ, ਮਨ ਦੂਜ ਅਗਨ ਵਿੱਚ ਭੁੱਝਦਾ।
ਰਾਹ ਘਰ ਆਪਣੇ ਦਾ ਦੱਸ ਦੇ, ਹਨ ਕਿਸ ਥਾਂ ਪੰਕ ਦੁਆਰੇ, ਮੇਨ ਚੁਬਾਰੇ। ਕਿਰਪਾ ਨਿਧਿ, ਕਿਰਪਾ ਨਿਧਿ ਠਾਕੁਰ ਮੇਰੇ, ਬਖ਼ਸ਼ਿਸ਼ ਦੇ ਖੋਲ੍ਹ ਭੰਡਾਰੇ, ਦੇਹੋ ਦੀਦਾਰੇ।
ਅਣਜਾਣ ਹਾਂ ਓਮੀ ਸਿਧਰਾ, ਵਿਦਵਾਨ ਕਰਨ ਕਈ ਬਾਤਾਂ। ਰੂਹ ਪਈ ਚੱਕਰਾਂ ਵਿੱਚ ਕਮਲੀ, ਮੈਨੂੰ ਦੱਸ ਦੇ ਦਿਨ ਤੇ ਰਾਤਾਂ।
ਓ ਪਗ ਡੰਡੀਆਂ ਜੋ ਮੈਂ ਫੜੀਆਂ,
ਜੀਓ।
ਪਗ ਡੰਡੀਆਂ ਜੋ ਮੈਂ ਫੜੀਆਂ, ਨਾ ਲਾਵਣ ਕਿਸੇ ਕਿਨਾਰੇ, ਤੁਰ ਤੁਰ ਹਾਰੇ। ਕਿਰਪਾ ਨਿਧਿ ਠਾਕੁਰ ਮੇਰੇ, ਬਖ਼ਸ਼ਿਸ਼ ਦੇ ਖੋਲ੍ਹ ਭੰਡਾਰੇ, ਦੇਹੋ ਦੀਦਾਰੇ।
ਕੋਈ ਇਲਾਹੀ ਦੱਸਦਾ, ਕੋਈ ਨੈਣ ਤਿੱਖੇ ਕੋਈ ਸੌਲਾ, ਕੋਈ ਰਾਮ ਕ੍ਰਿਸ਼ਨ ਕਹੇ ਬਰਮਾ, ਕੋਈ ਗੋਬਿੰਦ ਕਹੇ ਕੋਈ ਮੌਲਾ।
ਕੋਈ ਅਮਨ ਮਸੀਹਾ ਦੱਸੇ, ਕੋਈ ਜੰਗੀ ਮਾਰ ਕਰਾਰੇ ਜੋਧੇ ਭਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖ਼ਸ਼ਿਸ਼ ਦੇ ਖੋਲ੍ਹ ਭੰਡਾਰੇ, ਦੇਹੋ ਦੀਦਾਰੇ।
ਠੌ ਲੱਗੇ ਨਾ ਕੋਈ ਸਾਈਆਂ, ਠੌ ਲੱਗੇ ਨਾ ਕੋਈ ਸਾਈਆਂ, ਮੈਂ ਝੱਲ ਵਲੱਲਾ ਹੋਇਆ। ਮੇਰਾ ਤਨ ਬਿਰਹੋਂ ਨੇ ਕੁੱਠਾ, ਤਨ ਦਰਦਾਂ ਹਾਰਾ ਰੋਇਆ।
ਮੇਰੀ ਕੂਕ ਸੁਣੀਂ ਵੇ ਮਾਹੀਆ, ਮੇਰੀ ਕੂਕ ਸੁਣੀਂ ਵੇ ਮਾਹੀਆ, ਕਰ ਚਾਨਣ ਦੇ ਚਮਕਾਰੇ, ਨੂਰ ਨਜ਼ਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖ਼ਸ਼ਿਸ਼ ਦੇ ਖੋਲ੍ਹ ਭੰਡਾਰੇ, ਦੇਹੋ ਦੀਦਾਰੇ।
ਓ ਰਾਹ ਖੁੜਪੇ ਰਾਤ ਹਨੇਰੀ, ਹਰ ਗਲੀ ਵਲਾਵਿਆਂ ਵਾਲੀ, ਨਾ ਪਤਾ ਮੁਕੰਮਲ ਮਿਲਿਆ, ਤੇਰੇ ਸ਼ਹਿਰ ਦੀ ਹਰ ਗੁੱਠ ਭਾਲੀ।
ਸਭ ਉਂਗਲ ਅੱਗੇ ਨੂੰ ਕਰਦੇ, ਭਾਈ ਬਾਹਮਣ ਮੁੱਲਾ ਵਿਚਾਰੇ, ਹੋਰ ਵੀ ਸਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖ਼ਸ਼ਿਸ਼ ਦੇ ਖੋਲ੍ਹ ਭੰਡਾਰੇ, ਦੇਹੋ ਦੀਦਾਰੇ।
ਓ ਸਭ ਐਬ ਗੁਨਾਹ ਹੁਣ ਭੁੱਲ ਕੇ, ਮੈਨੂੰ ਲਾ ਲਓ ਦਰ ਦਾ ਕਾਮਾ। ਸਭ ਐਬ ਗੁਨਾਹ ਹੁਣ ਭੁੱਲ ਕੇ, ਮੈਨੂੰ ਲਾ ਲਓ ਦਰ ਦਾ ਕਾਮਾ। ਮੈਂ ਪਾਣੀ ਪੱਖਾ ਫੇਰਾਂ, ਤੇਰੇ ਦਰ ਤੇ ਨਿਸ ਦਿਨ ਰਾਮਾ।
ਜਿੰਦ ਪਈ ਕੁਰਾਹੇ ਕਮਲੀ, ਝੱਲੀ ਨੂੰ ਕੌਣ ਸਤਿਕਾਰੇ, ਬਾਝ ਤੁਮਾਰੇ। ਕਿਰਪਾ ਨਿਧ, ਕਿਰਪਾ ਨਿਧ ਠਾਕੁਰ ਮੇਰੇ, ਬਖ਼ਸ਼ਿਸ਼ ਦੇ ਖੋਲ੍ਹ ਭੰਡਾਰੇ, ਦੇਹੋ ਦੀਦਾਰੇ।
ਓ ਤੂੰ ਕਿਹੜਾ ਪਾਤਸ਼ਾਹ ਥਾਪਿਆ, ਤੂੰ ਕਿਹੜਾ ਪਾਤਸ਼ਾਹ ਥਾਪੇ, ਚਿੜੀਆਂ ਤੋਂ ਬਾਜ ਤੁੜਾਉਣਾ, ਤੂੰ ਮਾਲਕ ਨਫਰੋਂ ਕਰਦਾ, ਗੂੰਗਿਆਂ ਤੋਂ ਗੀਤ ਕਹਾਉਣਾ।
ਓ ਹੱਥ ਰੱਖ ਬੈਂਕੇ ਦੇ ਸਿਰ ਤੇ,
ਹੱਥ ਰੱਖ ਬੈਂਕੇ ਦੇ ਸਿਰ ਤੇ, ਸਮਝਾ ਦਿਓ ਗੁਪਤ ਇਸ਼ਾਰੇ, ਜਾਵਾਂ ਵਾਰੇ। ਕਿਰਪਾ ਨਿਧ, ਕਿਰਪਾ ਨਿਧ ਠਾਕੁਰ ਮੇਰੇ, ਬਖ਼ਸ਼ਿਸ਼ ਦੇ ਖੋਲ੍ਹ ਭੰਡਾਰੇ, ਦੇਹੋ ਦੀਦਾਰੇ।